ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਮੰਤਰੀ ਫਸੇ ਕਸੂਤੇ, ਈਡੀ ਨੇ ਇੱਕ ਵਾਰ ਫਿਰ ਸ਼ਿਕੰਜਾ ਕੱਸ ਦਿੱਤਾ ਹੈ। ਲਗਭਗ ਤਿੰਨ ਹਜ਼ਾਰ ਮਜ਼ਦੂਰਾਂ ਦੇ ਖਾਤਿਆਂ ਦੀਆਂ ਪਾਸਬੁੱਕਸ ਜਿਹੜੀਆਂ ਨੇ, ਉਹ ਮੰਗਵਾ ਲਈਆਂ ਗਈਆਂ ਨੇ ਈਡੀ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਪੈਸੇ ਕੀਤੇ ਗਏ। ਲੇਕਿਨ ਇਹ ਕਾਪੀਆਂ ਮੰਤਰੀਆਂ ਦੇ ਕੋਲ ਕਿਵੇਂ ਆਈਆਂ? ਯਾਨੀ ਕਿ ਮਾਮਲਾ ਹੈ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ। ਜਿਹੜੇ ਸਵਾਲ ਪੁੱਛੇ ਗਏ ਮਨੀਸ਼ ਸਿਸੋਦੀਆ ਦੇ ਕੋਲੋਂ, ਉਹ ਸਵਾਲ ਸਵਾਲਾਂ ਦੇ ਜਵਾਬ ਮਨੀਸ਼ ਸਿਸੋਦੀਆ ਨਹੀਂ ਦੇ ਪਾਏ। ਮਨੀਸ਼ ਸਿਸੋਦੀਆ ਦੀ ਬੋਲਤੀ ਬੰਦ ਹੋ ਗਈ, ਫਿਰ ਦੁਬਾਰਾ ਪੇਸ਼ ਹੋਣਾ ਪਵੇਗਾ ਈਡੀ ਦੇ ਸਾਹਮਣੇ ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ। ਮਾਮਲਾ ਹੈ ਦੋ ਹਜ਼ਾਰ ਕਰੋੜ ਰੁਪਏ ਦਾ, ਕਿਉਂਕਿ ਜੇ ਗੱਲ ਕਰੀਏ ਇਹਨਾਂ ਪੈਸਿਆਂ ਦੀ, ਇਹਨਾਂ ਇਹਨਾਂ ਫੰਡਾਂ ਦੀ, ਯਾਨੀ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਕਥਿਤ ਘੁਟਾਲਾ ਕੀਤਾ ਗਿਆ। ਇਸ ਕਰਕੇ ਦਿੱਲੀ ਦੇ ਲੋਕਾਂ ਨੇ ਦੋ ਹਜ਼ਾਰ ਪੱਚੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਨਕਾਰ ਦਿੱਤਾ। ਕੇਜਰੀਵਾਲ ਵੀ ਹਾਰੇ, ਸਿਸੋਦੀਆ ਵੀ ਹਾਰੇ, ਸਤਿੰਦਰ ਜੈਨ ਵੀ ਹਾਰੇ। ਯਾਨੀ ਕਿ ਇਹਨਾਂ ਦੀ ਬੈਂਡ ਇਸ ਕਰਕੇ ਵੱਜੀ ਕਿਉਂਕਿ ਇਹਨਾਂ ਨੇ ਘੁਟਾਲੇ ਹੀ ਇੰਨੇ ਕੀਤੇ। ਇਹਨਾਂ ਨੇ ਇਮਾਨਦਾਰੀ ਦੇ ਨਾਮ ਤੇ ਜਿਹੜਾ ਢੰਡੋਰਾ ਪਿੱਟਿਆ ਸੀ, ਉਹ ਢੰਡੋਰਾ ਪਿੱਟਿਆ ਵਿੱਚੇ ਹੀ ਰਹਿ ਗਿਆ, ਕਿਉਂਕਿ ਇਹਨਾਂ ਉੱਤੇ ਕਥਿਤ ਇਲਜ਼ਾਮ ਨੇ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਚਾਹੇ ਉਹ ਸਤਿੰਦਰ ਜੈਨ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ। ਅੱਜ ਈਡੀ ਨੇ ਫਿਰ ਬੁਲਾਇਆ ਸੀ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਨੂੰ ਲੈ ਕੇ ਮਨੀਸ਼ ਸਿਸੋਦੀਆ ਨੂੰ। ਮਨੀਸ਼ ਸਿਸੋਦੀਆ ਨੂੰ ਜਿਹੜੇ ਸਵਾਲ ਪੁੱਛੇ ਗਏ, ਉਹਨਾਂ ਸਵਾਲਾਂ ਦਾ ਜਵਾਬ ਮਨੀਸ਼ ਸਿਸੋਦੀਆ ਨਹੀਂ ਦੇ ਪਾਏ, ਕਿਉਂਕਿ ਈਡੀ ਦੀ ਵਾਗਡੋਰ ਹੁਣ ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਹੈ। ਤੇ ਦੂਸਰੀ ਵੱਡੀ ਗੱਲ ਕਿ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਨਿਰੋਲ ਸਰਕਾਰ ਹੈ, ਵਿਰੋਧੀ ਧਿਰ ਇੰਨੀ ਮਜ਼ਬੂਤ ਵੀ ਨਹੀਂ ਕਿ ਸਾਹਮਣਾ ਕਰ ਸਕਣ ਭਾਰਤੀ ਜਨਤਾ ਪਾਰਟੀ ਦਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਈਡੀ ਨੇ ਸ਼ਿਕੰਜਾ ਕੱਸ ਦਿੱਤਾ ਹੈ। ਈਡੀ ਫਿਰ ਦੁਬਾਰਾ ਬੁਲਾਵੇਗੀ ਆ ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਉੱਤੇ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਨੂੰ ਲੈ ਕੇ ਉਹਦੇ ਤੇ ਕਾਨੂੰਨੀ ਜਿਹੜੀ ਕਾਰਵਾਈ ਹੋਵੇਗੀ, ਕਿਉਂਕਿ ਜਿਹੜਾ ਕਮਰਾ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੇ ਨਾਲ ਬਣਦਾ ਸੀ, ਉਹਦੀ ਕੀਮਤ ਇਹਨਾਂ ਨੇ ਚੌਵੀ ਲੱਖ ਤਿਹੱਤਰ ਹਜ਼ਾਰ ਕੀਤੀ ਹੈ। ਯਾਨੀ ਕਿ ਪੰਜ ਲੱਖ ਦਾ ਕਮਰਾ ਤੇ ਦੂਜੇ ਪਾਸੇ ਚੌਵੀ ਲੱਖ ਤਿਹੱਤਰ ਹਜ਼ਾਰ ਸਮਥਿੰਗ ਖਰਚ ਕੀਤਾ ਗਿਆ ਹੈ। ਇਹ ਹਵਾਲੇ ਦਿੱਤੇ ਗਏ ਨੇ ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜੇ ਟੈਂਡਰ ਦਿੱਤੇ ਗਏ, ਉਹ ਆਮ ਆਦਮੀ ਪਾਰਟੀ ਦੇ ਜੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਜਤਿੰਦਰ ਜੈਨ ਜਾਂ ਰਾਘਵ ਚੱਢਾ ਦੇ ਜਿਹੜੇ ਖਾਸਮ ਖਾਸ ਸੀ, ਉਹਨਾਂ ਨੂੰ ਇਹ ਟੈਂਡਰ ਦਿੱਤੇ ਗਏ। ਟੈਂਡਰਾਂ ਦੇ ਵਿੱਚ ਵੱਡੇ ਘੁਟਾਲੇ, ਲਗਭਗ ਤਿੰਨ ਹਜ਼ਾਰ ਮਜ਼ਦੂਰਾਂ ਦੀਆਂ ਬੈਂਕਾਂ ਦੀਆਂ ਜਿਹੜੀਆਂ ਪਾਸਬੁੱਕਸ ਨੇ, ਉਹ ਜ਼ਬਤ ਕਰ ਲਈਆਂ ਗਈਆਂ ਨੇ।
ਈਡੀ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ, ਯਾਨੀ ਕਿ ਕਸੂਤੇ ਫਸ ਗਏ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ, ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਸਰਕਾਰ ਦੇ ਮੋਹਰੀ ਬਣੇ ਹੋਏ ਹਨ। ਧੰਨਵਾਦ।